ਆਹ ਕੌਣ ਵੜੇ ਫਿਰਦੇ ਖੇਤਾਂ 'ਚ?
ਕਿਤੇ ਤੁਸੀਂ ਤਾਂ ਨਹੀਂ ਕਿਸੇ ਤੋਂ ਬਿਆਨਾ ਫੜੀ ਬੈਠੇ?
ਚੁੱਪ ਓਏ।
ਅ,
ਕਿਹੜੇ ਓਏ?
ਕੌਣ ਹੈ?
ਇਸ ਜ਼ਮੀਨ ਦੇ ਮਾਲਕ ਨੇ।
ਅੱਛਾ।
ਓਏ ਰੁਕੋ, ਆ ਕੀ ਕਰਦੇ ਹੋ? ਮੇਰੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਹੋ?
ਕਬਜ਼ਾ ਨਹੀਂ ਜਨਾਬ, ਮਿਹਨਤ ਹੀ ਕਰ ਰਹੇ ਹਾਂ।
ਕਾਹਦੀ ਮਿਹਨਤੀ?
ਹਾਈਵੇ ਕੱਢ ਰਹੇ ਹਾਂ ਜੀ ਤੁਹਾਡੀ ਜ਼ਮੀਨ 'ਚ।
ਐ ਕਿਵੇਂ ਨਿਕਲ ਜੂ ਤੇਰਾ ਹਾਈਵੇ ਮੇਰੀ ਜ਼ਮੀਨ ਚੋਂ? ਪਿਓ ਦਾ ਰਾਜ ਹੈ।
ਪਿਓ ਦਾ ਨਹੀਂ, ਸਰਕਾਰ ਦਾ ਰਾਜ ਹੈ ਜੀ।
ਗੱਲ ਸੁਣ ਓਏ, ਮੇਰੀ ਜ਼ਮੀਨ ਹੈ, ਪਹਿਲਾਂ ਮੈਥੋਂ ਪੁੱਛੋ। ਸਰਕਾਰ ਸਾਲੀ ਲੱਗਦੀ ਹੈ।
ਸਾਲੀ ਦਾ ਤਾਂ ਪਤਾ ਨਹੀਂ ਜੀ, ਉਹ ਸਰਕਾਰਾਂ 'ਚ ਇੱਕ ਅੱਧਾ ਸਾਲਾ ਜ਼ਰੂਰ ਹੁੰਦਾ।
ਉਹ ਤਾਇਆ, ਸਰਕਾਰ ਪੁੱਛਦੀ ਨਹੀਂ ਹੁੰਦੀ, ਦੱਸਦੀ ਹੁੰਦੀ ਆ ਆਪਣੇ ਗਵਰਨਮੈਂਟ।
ਹਾਂਜੀ।
ਤੁਸੀਂ ਮੈਨੂੰ ਐ ਦੱਸੋ ਵੀ ਜਿਹੜਾ ਤਾਏ ਦਾ ਬਾਣ, ਤੁਹਾਡਾ ਹਾਈਵੇ ਤਾਏ ਦੇ ਬਾਣ ਦੇ ਵਿੱਚ ਦੀ ਝੁਕਦਾ ਜਾਊਗਾ?
ਜਮਾ ਹੀ ਵਿੱਚ ਦੀ।
ਤਾਇਆ, ਉਹ ਤੂੰ ਤਾਂ ਪਾ ਲੁੱਡੀਆਂ, ਤੇਰਾ ਤਾਂ ਲੱਗ ਗਿਆ ਦੋਨੇ ਪਾਸੇ ਫਰੰਟ।
ਚੁੱਪ ਓਏ ਕੀੜਿਆ ਜਾ, ਮਰ ਜਾਏਗਾ ਮੈਥੋਂ।
ਇਹ ਦੋਨੇ ਪਾਸੇ ਕਿੰਨੀ ਕੁ ਬਚੂ ਜੀ ਜ਼ਮੀਨ?
ਆ ਤਿੰਨ ਫੁੱਟ ਇੱਧਰ, ਤਿੰਨ ਫੁੱਟ ਇੱਧਰ।
ਚਲੋ ਗਮਲੇ ਰੱਖਣ ਜੋਗੀ ਤਾਂ ਬਚ ਗਈ ਜੀ।
ਗਮਲੇ?
ਆਹੋ ਜੀ, ਹੁਣ ਤਿੰਨ ਫੁੱਟ ਦੇ ਵਿੱਚ ਆਪਾਂ ਬਾਸਮਤੀ ਬੀਜਣੋਂ ਤਾਂ ਰਹੇ।
ਦਾਦੂ ਜੀ, ਫੜਿਓ ਮਾੜਾ ਜਿਹਾ ਖੁੰਡਾ। ਹੁਣ ਤੁਸੀਂ ਐਂ ਕਰਿਓ, ਜਾਮਣਾ ਤੇ ਅਮਰੂਦ ਵੀ ਨਾ ਗਮਲੇ 'ਚ ਹੀ ਬੀਜ ਲਿਓ। ਮੈਂ ਚੱਲਿਆ।
ਤਾਇਆ, ਗੁੱਸਾ ਨਾ ਕਰ, ਹੁਣ ਤੈਨੂੰ ਪਰਚੀਆਂ ਵੀ ਦੋ ਕਟਾਉਣੀਆਂ ਪੈਣੀਆਂ।
ਤੇਰੇ ਕੰਨ ਤੇ ਥੱਪੜ ਵੀ ਦੋ ਹੀ ਪੈਣਗੇ, ਭੌਂਕੀ ਜਾਂਦਾ।
ਤਾਇਆ ਪੈਂਦਾ ਓਏ, ਆਪਾਂ ਕਿਸੇ ਹੋਰ ਦੀ ਪਰਚੀ।
ਓਏ ਗੁਲਾਬ ਸਿਆਂ ਕਰੋ ਪੰਚਾਇਤ ਇਕੱਠੀ।
ਜੀ। ਕਰਾਉਣਾ ਜੀ ਮਨਾਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇੱਕ ਪਿੰਡ 'ਚ ਓਪਰਾ ਜਿਹਾ ਬੰਦਾ ਫਿਰਦਾ ਹੈ। ਪੰਜ ਛੇ ਵਾਰੀ ਮੇਰੇ ਕੋਲੇ ਆ ਗਿਆ, ਕਹਿੰਦਾ ਪਿੰਡ ਦੇ ਵਿੱਚ ਇਕੱਠ ਰੱਖੋ। ਮੇਰੇ ਤੋਂ ਭਾਈ ਬਾਰ-ਬਾਰ ਸੂਚਨਾ ਨਹੀਂ ਹੁੰਦੀ, ਤੁਸੀਂ ਪਿੰਡ ਦੀ ਥਾਈ ਦੇ ਵਿੱਚ ਸਾਰੇ ਨਗਰ ਨਿਵਾਸੀ ਪਹੁੰਚੋ।
ਆਏ ਇਕੱਠੇ ਪੂਰਾ ਵੀ ਇਕੱਠ ਨਹੀਂ ਹੈ ਤਾਂ।
ਤੁਸੀਂ ਜਿਹੜੀ ਵੀ ਗੱਲ ਕਰਨੀ ਇਹਨਾਂ ਨਾਲ ਹੀ ਕਰ ਲਓ। ਇਕੱਠ ਨੂੰ ਆਪਾਂ ਕਿਹੜਾ ਜਗਰਾਤਾ ਕਰਾਉਣਾ, ਕਿਤੇ ਇਹ ਵੀ ਨਾ ਚਲੇ ਜਾਣ।
ਓਏ ਇਹਨੂੰ ਕਹਿ ਸ਼ੁਰੂ ਕਰ ਲਵੇ, ਬੰਦੇ ਨੇ ਪਰਚੀਆਂ ਪਰਚੀਆਂ ਵੀ ਕੱਟਣੀਆਂ ਹੁੰਦੀਆਂ।
ਢੀਠ ਲੱਗਦਾ ਮੈਨੂੰ।
ਹਾਂ।
ਦੇਖ ਲਓ ਮੱਥਾ ਜਿਹੜਾ ਟੇਕਣਾ ਇਹਨੂੰ।
ਪਿੰਡ ਵਾਲੇ ਤੀਵੀਆਂ ਨੂੰ ਵੀ ਸਰਪੰਚ ਬਣਾਉਣ ਲੱਗ ਗਏ।
ਪਿੰਡ ਵਾਲੇ ਕਾਹਨੂੰ, ਗਵਰਨਮੈਂਟ ਨੇ ਪੰਗੇ ਪਾਏ ਹੋਏ ਨੇ ਇਹਨਾਂ ਨੂੰ ਵਿਸ਼ੇਸ਼ ਅਧਿਕਾਰ ਦੇ ਕੇ।
ਕੋਈ ਨਹੀਂ, ਆ ਲੈਣ ਦੇ, ਮੈਂ ਕੱਢਦਾ ਇਹਦੀ ਸਰਪੰਚੀ।
ਲੱਭਿਆ ਆ, ਇਹਦੇ ਕੜਲ ਕੱਢੂ ਓਏ।
ਹੂੰ ਪੱਕਾ।
ਹਾਂ।
ਨਗਰ ਨਿਵਾਸੀਓ, ਇਹ ਰੋਡ ਨਹੀਂ ਨਿਕਲ ਰਹੀ, ਜ਼ਬਰਦਸਤੀ ਸਾਡੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ। ਸਾਰੇ ਨਗਰ ਨਿਵਾਸੀ ਰਲ ਕੇ ਫੈਸਲਾ ਕਰ ਲਓ ਕਿ ਕਿਸੇ ਹਾਲਤ 'ਚ ਵੀ ਜ਼ਮੀਨ ਨਹੀਂ ਵੇਚਣੀ। ਇਹ ਸਰਕਾਰ ਦੀ ਸਿਆਸਤ ਹੈ। ਤੁਸੀਂ ਅਨਪੜ੍ਹ ਭੋਲੇ ਲੋਕ ਹੋ।
Nobody is innocent, illiterate Dalip Singh.
She's absolutely right. I am P H D in English and still didn't have a job. ਸਾਢੇ ਤਿੰਨ ਸੌ ਰੁਪਏ ਦਿਹਾੜੀ ਪਿੱਛੇ ਚੌਂਕ 'ਚ ਖੜਿਆ ਰਹਿੰਦਾ ਸੀ। ਅੱਜ ਵੇਖ, ਵੇਚ ਕੇ ਜ਼ਮੀਨ, ਨਾਲੇ ਕਰੀ ਦੀ ਆ ਪੋਲਿਟਿਕਸ ਤੇ ਨਾਲੇ ਲੈ ਲਈ ਗੱਡੀ।
ਆ ਨਛੱਤਰ ਸਿੰਘ ਨੂੰ ਦੇਖ ਲਓ, ਕਰਜ਼ੇ ਤੋਂ ਤੰਗ ਆ ਕੇ ਫਾਹਾ ਲੈਣ ਨੂੰ ਫਿਰਦਾ ਸੀ। ਜ਼ਮੀਨ ਵੇਚ ਕੇ ਪਹਿਲਾਂ ਲਾਹਿਆ ਕਰਜ਼ਾ, ਫੇਰ ਲਈ ਗੱਡੀ।
ਤੇ ਜਰਨੈਲ ਸਿੰਘ ਨੂੰ ਦੇਖ ਲਓ, ਇਹਦੀ ਕੁੜੀ ਕੋਠੇ ਜਿੱਡੀ ਹੋ ਗਈ ਸੀ, ਦਹੇਜ ਕਰਕੇ ਵਿਆਹ ਨਹੀਂ ਹੁੰਦਾ ਸੀ। ਜ਼ਮੀਨ ਵੇਚ ਕੇ ਪਹਿਲਾਂ ਵਿਆਹੀ ਕੁੜੀ ਤੇ ਫੇਰ ਲਈ ਗੱਡੀ।
ਮੈਨੂੰ ਮਸਲੇ ਘੱਟ ਤੇ ਗੱਡੀ ਜ਼ਿਆਦਾ ਸੁਣ ਰਹੀ ਹੈ।
ਮੈਂ ਤੇ ਕਹਿੰਦਾ ਬਣ ਜਾਣੀ ਚਾਹੀਦੀ ਹੈ ਸੜਕਾਂ, ਕਿਉਂਕਿ ਜਿੰਨੀਆਂ ਇਹਨਾਂ ਨੇ ਗੱਡੀਆਂ ਲੈ ਲਈਆਂ, ਚੱਲਣੀਆਂ ਤੇ ਸੜਕਾਂ ਤੇ ਹੀ ਹੈ।
ਕਿਉਂ ਨਾ ਵੇਚੇ ਜ਼ਮੀਨ?
ਅ-
ਕਿਉਂ ਨਾ ਵੇਚੀਏ?
ਦੱਸ ਦੱਸੋ।
ਕਿਉਂਕਿ ਜ਼ਮੀਨ ਜੱਟ ਦੀ ਮਾਂ ਹੁੰਦੀ ਹੈ।
ਅੱਛਾ, ਜ਼ਮੀਨ ਜੱਟ ਦੀ ਮਾਂ ਹੁੰਦੀ ਹੈ ਤਾਂ ਆਪਣੀ ਮਾਂ ਨੂੰ ਕਿਹੜੇ ਪਿਓ ਦੇ ਆਸਰੇ ਛੱਡ ਕੇ ਗਿਆ ਸੀ ਕੈਨੇਡਾ? ਦੱਸ ਤੂੰ ਬੋਲ, ਹੁਣ ਕੀ ਮੂੰਹ 'ਚ ਘੁਗਣੀਆਂ ਪੈ ਗਈਆਂ? ਚਲੋ ਓਏ, ਇਹਦਾ ਬਕਵਾਸ ਮਾਰੀ ਜਾਂਦਾ, ਉਹ ਜ਼ਰੂਰ ਬੋਲਦਾ ਹੈ।
ਚਲੋ ਚਲੋ।
ਤੁਸੀਂ ਕੀ ਲੈਣਾ ਹੈ? ਆਪਦੀ ਸਕੀ ਮਾਂ ਨੂੰ ਛੱਡ ਕੇ।
ਉਹ ਰੁਕੋ ਯਾਰ, ਉਹ ਰੁਕੋ ਪਿੰਡ ਵਾਲਿਓ, ਮੈਂ ਤੁਹਾਡੇ ਫਾਇਦੇ ਵਾਸਤੇ ਆਇਆ ਇੱਥੇ, ਇਹਦੀਆਂ ਗੱਲਾਂ 'ਚ ਨਾ ਆਓ।
ਲਓ ਜੀ, ਇਹਦਾ ਤਾਂ ਹੋ ਗਿਆ ਬਈ ਕੰਮ ਕੜਾਚ।
ਪੰਡਾਲ ਖਾਲੀ ਹੋ ਗਿਆ।
ਹੋਰ ਉਹ ਜਿੱਦਾਂ ਦਾ ਇਹਦਾ ਭਾਸ਼ਣ ਸੀਗਾ, ਖਾਲੀ ਹੋਣਾ ਸੀ।
ਹੁਣ ਤਾਂ ਇਹਨਾਂ ਨੂੰ ਵੀ ਗੱਡੀ ਬੁੱਕ ਕਰਾ ਲੈਣੀ ਚਾਹੀਦੀ ਹੈ।
ਸਰਪੰਚ ਸਾਹਿਬ, ਚੱਲੀਏ ਜਾਂ ਹੋਰ ਮਾਨ ਸਨਮਾਨ ਕਰਾਉਣਾ? ਮੇਰੇ ਹਿਸਾਬ ਨਾਲ ਤਾਂ ਬਹੁਤ ਹੋ ਗਿਆ।